ਅੱਠ ਧਾਤੂ ਦਾ ਸਰੀਰ ਹੈ। ਇਹ ਸਰੀਰ ਦਾ ਇੱਕ ਦਾ ਵਿਸ਼ਲੇਸ਼ਣ ਅੱਠ ਧਾਤੂ ਨੇ, ਅੱਠ ਧਾਤੂ ਦਾ ਵਿਸ਼ਲੇਸ਼ਣ ਸਾਰੀ ਗੁਰਬਾਣੀ ਹੈ। ਇੱਕ ਨੂੰ ਸਮਝਾਇਆ ਅੱਠ ਪਾਰਟ ਕਰਕੇ, ਅੱਠ ਗੁਣਾ ਕਰਕੇ, ਅੱਠ ਧਾਤੂ ਕਰਕੇ, ਅੱਠਾਂ ਨੂੰ ਸਮਝਾ ਕੇ ਅੱਗੇ ਸਾਰਾ ਵਿਸਤਾਰ ਕਰਕੇ ਇੱਕ ਸਮਝਾਇਆ। ਇੱਕ ਨੂੰ ਸਮਝਾਉਣ ਵਾਸਤੇ ਇੰਨੀ ਗੁਰਬਾਣੀ ਲਿਖੀ ਹੈ। ikk ki hai ਸਾਰੀ ਗੁਰਬਾਣੀ ਚ ਉਹਦਾ ਹੀ ਜਵਾਬ ਮਿਲਣਾ। ਸਾਰੀ ਗੁਰਬਾਣੀ ਇਹ ਸਮਝਾ ਰਹੀ ਹੈ ikk ki hai,
ਕਾਇਆ ਹੀ ਸਮਝ ਆਉਣੀ ਉਹਦੀ,
ਤਾਂ ਉਹਦੀ ਸਮਝ ਆਉਣੀ, ਸਮਝ ਫੇਰ ਨਹੀਂ ਆਈ ਹੋਈ। ikk ki hai ਨਹੀਂ ਦੱਸ ਸਕਦਾ ਕੋਈ, ਦੱਸ ਹੋਇਆ ਸਾਤੇ ਹੁਣ ਤੱਕ ਸੰਸਾਰ ਨੂੰ ਨਹੀਂ ਦੱਸ ਸਕੇ ikk ki hai. ਹਾਲਾਂਕਿ ਇੱਕ ਕਲੀਅਰ ਹੈ ਗੁਰਬਾਣੀ ਚ, ਇੱਕ ਹੀ ਕਲੀਅਰ ਕੀਤਾ ikk ki hai. ਸਾਰਾ ਵਿਸ਼ਾ ਹੀ ਸਾਡੇ ਕੋਲ ਗੁਰਬਾਣੀ ਦਾ ikk ki hai. ਅਸ਼ਟਮੀ ਅਸ਼ਟ ਧਾਤ ਕੀ ਕਾਇਆ ਤਾਮੈ ਕੀ ਹੈ ਅਕੁਲ ਮਹਾਨਿਧ ਰਾਇਆ।
ਅਕੁੱਲ
ਅਕੁਲ ਨਿਰੰਜਣ ਉਹਦੇ ਵਿੱਚ ਹੈ, ਉਹ ਕਾਇਆ ਉਹਦੀ। ਅਕੁਲ ਨਿਰੰਜਣ ਦੀ ਕਾਇਆ ਅੱਠ ਧਾਤੂ ਦੀ ਹੈ। ਅਕੁਲ ਕੌਣ ਹੈ? ਕੁਲ ਰਹਿਤ। ਤੇ ਕ੍ਰਿਸ਼ਨ ਤਾਂ ਫਿਰ ਕੁਲ ਵਾਲਾ, ਰਾਮਚੰਦਰ ਵੀ ਕੁਲ ਵਾਲਾ, ਇਹ ਤਾਂ ਕੁਲਾਂ ਵਾਲੇ ਨੇ, ਉਹਦੀ ਕੁਲ ਕੋਈ ਨਹੀਂ ਹੈ। ਜੇ ਕੁਲ ਕੋਈ ਨਹੀਂ ਹੈ ਤੇ ਕੌਮ ਵੀ ਕੋਈ ਨਹੀਂ ਹੈ ਫਿਰ ਉਹਦੀ ਜਾਤ ਵੀ ਕੋਈ ਨਹੀਂ ਹੈ, ਉਹਦਾ ਗੋਤ ਵੀ ਕੋਈ ਨਹੀਂ ਹੈ, ਫਿਰ ਤਾਂ ਉਹਦਾ ਕੁਝ ਵੀ ਨਹੀਂ, ਉਹਦਾ ਫਿਰ ਨਾਮ ਵੀ ਕੋਈ ਨਹੀਂ ਹੈ। ਨਮਸਤੰ ਨਿਰਨਾਮੇ, ਨਿਰਨਾਮੇ ਹੈ ਨਾਮ ਤੇ ਵੀ ਤੈਨੂੰ ਨਮਸਕਾਰ ਹੈ, ਤੇਰਾ ਨਾਂ ਹੀ ਨਹੀਂ ਕੋਈ। ਉਹ ਤਾਂ ਸਾਡੇ ਰੱਖੇ ਨੇ ਨਾਂ, ਅਸੀਂ ਉਹਦੇ ਨਾਲ ਵੱਡੇ ਹਾਂ, ਜੰਮੇ ਅਸੀਂ ਵੀ ਅਸੀਂ ਨਾਂ, ਜਿਹੜਾ ਛੋਟਾ ਹੋਵੇ ਉਹਦਾ ਨਾਂ ਰੱਖੀਦਾ, ਬੜੇ ਦਾ ਨਾਂ ਕੌਣ ਰੱਖ ਦੂ? ਛੋਟੇ ਦਾ ਰੱਖੀਦਾ, ਜੋ ਬੱਚੇ ਜੰਮਦੇ ਨੇ ਉਹਦਾ ਨਾਂ ਅਸੀਂ ਰੱਖਦੇ ਹਾਂ। ਆਪ ਤੋਂ ਵੱਡਿਆਂ ਦਾ ਅਸੀਂ ਕਿਵੇਂ ਰੱਖ ਦਾਂਗੇ? ਵੱਡਿਆਂ ਦਾ ਨਾਂ ਤਾਂ ਰੱਖੇ ਰਖਾਏ ਮਿਲੇ ਨੇ ਸਾਨੂੰ। ਉਹ ਜਿਹੜੇ ਸਾਡੇ ਬਜ਼ੁਰਗ ਤੇ ਉਹਨਾਂ ਦੇ ਨਾਂ ਅਸੀਂ ਰੱਖੇ ਨੇ, ਪਹਿਲਾਂ ਰੱਖੇ ਸੀ, ਉਹਨਾਂ ਨੇ ਰੱਖੇ ਹੋਣੇ ਜਿਹੜੇ ਉਹਨਾਂ ਤੋਂ ਬੜੇ ਸੀ। ਉਹ ਪਰਮੇਸ਼ਰ ਤੋਂ ਕੋਈ ਬੜਾ, ਉਹਦੇ ਨਾਂ ਰੱਖ ਲਏ ਅਸੀਂ। ਉਹ ਕੀ ਕਰਦੇ, ਮਜਬੂਰੀ ਸੀ ਰੱਖਣੇ। ਉਹ ਤਾਂ ਸਮਝਣ ਵਾਸਤੇ, ਗੱਲਾਂ ਕਰਨ ਵਾਸਤੇ ਸਾਡੀ ਮਜਬੂਰੀ ਹੈ, ਨਾਂ ਨਹੀਂ ਹੈਗਾ ਉਹ ਕੋਈ। ਤਾਂ ਹੀ ਤਾਂ ਅੱਡੋ ਅੱਡ ਹੈ। ਅੰਗਰੇਜ਼ਾਂ ਨੇ ਕਹਿਤਾ ਗੋਡ ਹੈ, ਅਸੀਂ ਕਹਿੰਦੇ ਹਾਂ ਪਰਮੇਸ਼ਰ ਹੈ, ਕੋਈ ਕਹਿੰਦਾ ਰਾਮ ਹੈ, ਤਾਂ ਹੀ ਇੰਨੇ ਨਾਂ ਨੇ ਉਲਝਾਵਾ ਪੈ ਗਿਆ। ਕਿਸੇ ਨੇ ਕੁਛ ਰੱਖ ਲਿਆ, ਕਿਸੇ ਨੇ ਜਾਂ ਹੈ ਹੀ ਨਹੀਂ ਨਾਂ ਕੋਈ। ਜੇ ਇੱਕੋ ਹੀ ਨਾਂ ਹੁੰਦਾ ਤਾਂ ਦੂਆ ਨਹੀਂ ਹੋ ਸਕਦਾ।
ਔਰ ਕਿਸੇ ਚੀਜ਼ ਦਾ ਵੀ ਨਾਂ ਨਹੀਂ ਹੈ। ਸਭ ਕੁਝ ਪਹਿਲਾਂ ਪੈਦਾ ਹੋਇਆ ਆਦਮੀ ਤੋਂ, ਆਦਮੀ ਪਿੱਛੋਂ ਪੈਦਾ ਹੋਇਆ। ਨਾਂ ਰੱਖੇ ਨੇ ਆਦਮੀ ਨੇ, ਜਾਨਵਰਾਂ ਨੇ ਕੋਈ ਨਹੀਂ ਨਾਂ ਰੱਖਿਆ ਕਿਸੇ ਦਾ। ਜਾਨਵਰਾਂ ਦੇ ਨਾਂ ਵੀ ਅਸੀਂ ਰੱਖੇ ਨੇ। ਜਾਨਵਰ ਨਹੀਂ ਜਾਣਦੇ ਵੀ ਅਸੀਂ ਆਦਮੀ ਹਾਂ, ਸਾਡੇ ਨਾਂ ਨਹੀਂ ਜਾਣਦੇ ਜਾਨਵਰ, ਬਸ ਸ਼ਕਲ ਜਾਣਦੇ ਨੇ, ਦੇਖਦੇ ਨੇ ਉੜਨ ਵਾਲੇ ਦੂਏ ਜਾਨਵਰ, ਇਹ ਵੀ ਜਾਨਵਰ ਹੈ ਕਿ ਸਾਡੇ ਵਰਗਾ। ਸਾਤੋਂ ਡਰਦੇ ਵੀ ਨੇ, ਅਸੀਂ ਵੀ ਉਹਨਾਂ ਤੇ ਡਰਦੇ ਹਾਂ ਕਈਆਂ ਤੇ। ਨਾਂ ਤਾਂ ਉਹ ਵੀ ਨਹੀਂ ਰੱਖੇ। ਹੁਣ ਪਾਣੀ ਹੈ, ਪਾਣੀ ਦਾ ਨਾਂ ਅਸੀਂ ਰੱਖਿਆ ਪਾਣੀ। ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਪਾਣੀ ਪਹਿਲਾਂ ਦਾ, ਅਸੀਂ ਪਿੱਛੋਂ ਜੰਮੇ ਹਾਂ। ਹਾਂ, ਜਿਹੜੀਆਂ ਅਸੀਂ ਚੀਜ਼ਾਂ ਬਾਅਦ ਚ ਬਣਾਈਆਂ ਉਹਦੇ ਨਾਂ ਅਸੀਂ ਰੱਖ ਲਏ, ਜਿਵੇਂ ਰੇਲ ਗੱਡੀ ਰੱਖ ਲਿਆ, ਉਹਦੇ ਵੀ ਕਈ ਨਾਂ ਨੇ, ਉਹ ਕਹਿੰਦੇ ਟ੍ਰੇਨ। ਕਿਹੜੀ ਚੀਜ਼ ਹੈ ਜਿਹਦਾ ਇੱਕੋ ਨਾਂ ਹੈ ਦੁਨੀਆ 'ਚ? ਇੱਕ ਵੀ ਚੀਜ਼ ਦੱਸੋ ਜਿਹਦਾ ਨਾਂ ਇੱਕੋ ਹੋਵੇ। ਕੋਈ ਚੀਜ਼ ਦਾ ਇੱਕ ਨਾਂ ਹੈ ਹੀ ਨਹੀਂ। ਫਿਰ ਰੱਬ ਦਾ ਇੱਕ ਨਾਂ ਕਿਵੇਂ ਹੋ ਜਾਊਗਾ? ਸਾਡੀਆਂ ਬਣਾਈਆਂ ਚੀਜ਼ਾਂ ਦੇ ਵੀ ਇੱਕ ਨਾਂ ਨਹੀਂ। ਕੋਈ ਚੀਜ਼ਾਂ ਦੇ ਹੈ, ਜਿਵੇਂ ਟੀਵੀ ਹੈ, ਆਹ ਜਿਹੜੀਆਂ ਹੁਣ ਨੇ, ਇਹਦੇ ਵੀ ਨਾਂ ਅੱਡੋ ਅੱਡੀ ਕਰ ਲੈਣੇ ਨੇ ਹੁਣ। ਉਹਨਾਂ ਨੇ ਆਕਾਸ਼ਬਾਣੀ ਕਰਤਾ, ਭਾਸ਼ਾ ਦੇ ਵਿੱਚ ਟਰਾਂਸਲੇਟ ਕਰੀ ਜਾਣੇ ਨੇ। ਇਸ ਕਰਕੇ ਇਹ ਜਿਹੜੇ ਨਾਂ ਨੇ ਟੈਂਪਰੇਰੀ ਚੀਜ਼ਾਂ ਨੇ, ਇਹ ਸਮਝਣ ਵਾਸਤੇ ਸਾਡੀ ਭਾਸ਼ਾ ਬਣਾਈ ਹੋਈ ਹੈ, ਇੱਕ ਦੂਏ ਨਾਲ ਦੱਸਣ ਵਾਸਤੇ, ਗੱਲਬਾਤ ਕਰਨ ਵਾਸਤੇ। ਇਹ ਬਿਲਕੁਲ ਟੈਂਪਰੇਰੀ ਗੱਲਾਂ ਨੇ, ਇਹ 'ਚ ਨਹੀਂ ਫਸਿਆ ਜਾ ਸਕਦਾ ਵੀ ਉਹ ਰਾਮ ਹੀ ਹੈ, ਕ੍ਰਿਸ਼ਨ ਹੀ ਹੈ, ਉਹ ਹੈ ਜੀ, ਉਹ ਜਾਂ ਉਹਨੂੰ ਸ਼ਿਵ ਨਹੀਂ ਕਿਹਾ ਜਾ ਸਕਦਾ, ਰਾਮ ਹੀ ਕਿਹਾ ਜਾ ਸਕਦਾ। ਕੁਛ ਵੀ ਕਹਿ ਲਓ, ਪਰ ਸਵਾਲ ਇਹ ਹੈ ਜਿਹਨੂੰ ਤੁਸੀਂ ਕਹਿੰਦੇ ਹੋ ਕੀ ਹੈ, ਜਿਹਨੂੰ ਰਾਮ ਕਹਿੰਦੇ ਹੋ ਹੈ ਕੀ, ਇਹਦਾ ਪਤਾ ਨਹੀਂ। ਝਗੜਾ ਕਿਹਦੇ ਵਿੱਚ ਹੈ? ਰਾਮ ਨਹੀਂ ਜੀ ਹੈਗਾ, ਅਸੀਂ ਤਾਂ ਰਾਮ ਦੇ ਨਹੀਂ, ਅਸੀਂ ਤਾਂ ਕ੍ਰਿਸ਼ਨ ਦੇ ਪੁਜਾਰੀ ਹਾਂ। ਕ੍ਰਿਸ਼ਨ ਕੀ ਹੈ ਭਾਈ? ਉਹਦੀ ਉਹ ਮੂਰਤੀ ਬਣਾਈ ਬੈਠੇ ਨੇ, ਉਹਦਾ ਜੀਵਨ ਜਿਹਾ ਬਣਾਈ ਬੈਠੇ ਨੇ। ਬਹੁਤ ਘਟੀਆ ਕਿਸਮ ਦਾ ਲਿਟਰੇਚਰ ਹੈ ਇਹ। ਤਾਂ ਹੀ ਦੁਨੀਆ ਨੇ ਮੰਨਿਆ ਹੀ ਨਹੀਂ। ਦੁਨੀਆ ਨੇ ਕਿਹੜੀ ਕਿਹੜੀ ਦੁਨੀਆ ਮੰਨਦੀ ਹੈ ਇਹਨੂੰ? ਥੋੜ੍ਹੇ ਥੋੜ੍ਹੇ ਖਿੱਤੇ ਨੇ, ਥੋੜ੍ਹੇ ਥੋੜ੍ਹੇ ਲੋਕ ਨੇ, ਮੰਨੀ ਜਾਂਦੇ ਨੇ। ਛੋਟੇ ਜਿਹੇ ਏਰੀਏ 'ਚ ਲੋਕ ਮੰਨ ਲੈਂਦੇ ਨੇ, ਬਾਕੀ ਦੁਨੀਆ ਤਾਂ ਮੰਨਦੀ ਨਹੀਂ। ਦੁਨੀਆ ਮੰਨੂਗੀ ਵਾਸਟ ਨੌਲੇਜ ਨੂੰ, ਜਿਹੜੀ ਸਾਰੀ ਦੁਨੀਆ ਦੇ ਨਾਲ ਰਿਲੇਟਡ ਗੱਲ ਹੋਵੇ, ਅੰਤਰ ਆਤਮਾ ਨੂੰ ਦੁਨੀਆ ਮੰਨੂਗੀ। ਜਿਹਦੀ ਵਜ੍ਹਾ ਨਾਲ ਸਰੀਰ ਤੁਰਦਾ ਫਿਰਦਾ ਉਹ ਕੀ ਹੈ, ਉਹਦਾ ਗਿਆਨ ਕਰਾਓ, ਉਹਨੂੰ ਦੁਨੀਆ ਮੰਨ ਲੂ। ਨਾਂ ਜੋ ਮਰਜ਼ੀ ਰੱਖ ਲਓ, ਨਾਂ ਦਾ ਝਗੜਾ ਨਹੀਂ ਹੈ। ਜਿਹੜੀ ਉਹ ਸ਼ਕਤੀ ਹੈ, ਪਾਵਰ ਹੈ, ਜੇ ਸ਼ਕਤੀ ਨੂੰ ਪਾਵਰ ਕਹਿ ਲਈਏ ਫਿਰ ਕਿਹੜਾ ਕੋਈ ਫਰਕ ਪੈ ਗਿਆ? ਅੰਗਰੇਜ਼ ਪਾਵਰ ਕਹਿ ਲੈਣ, ਕੋਈ ਨਹੀਂ ਫਰਕ ਪੈਂਦਾ। ਜਿਹੜੀ ਉਹ ਪਾਵਰ ਹੈ ਜਿਹਦੇ ਨਾਲ ਸਰੀਰ ਤੁਰਿਆ ਫਿਰਦਾ ਹੈ, ਉਹ ਕੀ ਹੈ, ਉਹਦਾ ਗਿਆਨ ਕਰਾਓ ਕੋਈ।
ਅਸ਼ਟਮੀ ਅਸ਼ਟ ਧਾਤ ਕੀ ਕਾਇਆ।
ਉਹਦੀ ਕਾਇਆ ਅਸ਼ਟਧਾਤ ਦੀ। ਉਹ ਜਿਹੜਾ ਕਹਿੰਦਾ ਮਰ ਗਿਆ, ਜਿਹੜਾ ਚਲਿਆ ਗਿਆ, ਉਹ ਅਸ਼ਟਧਾਤ ਕੀ ਕਾਇਆ ਸੀ, ਉਹ ਤਾਂ ਦੀਂਦੀ ਨਹੀਂ ਅੱਖਾਂ ਨੂੰ। ਫਿਰ ਅੱਠੇ ਧਾਤੂਆਂ ਅੱਖਾਂ ਨੂੰ ਦੀਂਦੀਆਂ ਨਹੀਂ ਇਹ। ਜਿਹੜੀ ਇਹਨਾਂ ਨੇ ਅਸ਼ਟਧਾਤ ਦੀਆਂ ਬਣਾਈਆਂ ਮੂਰਤੀਆਂ, ਉਹ ਤਾਂ ਦੀਂਦੀਆਂ ਨੇ ਅੱਖਾਂ ਨੂੰ। ਉਹ ਚ ਅਕਲ ਮਹਾਨਦਰ ਆਇਆ ਕਿੱਥੇ ਹੈ? ਇਹਨਾਂ ਨੇ ਅੱਠ ਧਾਤ ਦੀਆਂ ਮੂਰਤੀਆਂ ਬਣਾਈਆਂ ਹੋਈਆਂ ਨੇ, ਇਹਦੀ ਨਕਲ ਕੀਤੀ ਹੈ ਕਬੀਰ ਵਾਲੀ ਗੱਲ ਦੀ। ਕਬੀਰ ਦੀ ਨਹੀਂ ਕੀਤੀ, ਇਹ ਵੇਦ ਵਿੱਚ ਲਿਖੀ ਹੋਈ ਆ। ਕਬੀਰ ਨੇ ਤਾਂ ਉੱਥੋਂ ਪੜ੍ਹ ਕੇ ਲਿਖੀ ਹੈ। ਇਹ ਪਹਿਲਾਂ ਹੀ ਅੱਠ ਧਾਤ ਦੀਆਂ ਮੂਰਤੀਆਂ ਪਹਿਲਾਂ ਹੀ ਨਾ ਕਬੀਰ ਤੇ ਵੀ ਬਣੀਆਂ ਹੋਈਆਂ, ਫਿਰ ਕਿੱਥੋਂ ਬਣੀਆਂ? ਕਬੀਰ ਨੇ ਤਾਂ ਪੜ੍ਹ ਕੇ ਗੱਲ ਦੱਸੀ ਹੈ ਸਾਨੂੰ, ਆਲਰੇਡੀ ਹੈ, ਵੇਦਾਂ ਵਿੱਚ ਲਿਖੀ ਹੋਈ ਹੈ ਗੱਲ ਇਹ। ਅੱਠ ਧਾਤ ਦੀਆਂ ਮੂਰਤੀ, ਉਹ ਤਾਂ ਫਿਰ ਅੱਖਾਂ ਨੂੰ, ਉਹ ਚ ਅਕਲ ਮਹਾਨਦਰ ਆਇਆ ਕਿੱਥੇ ਹੈ ਬਈ? ਇਹ ਸਰੀਰ ਨੂੰ ਜੇ ਆਪਾਂ ਕਹਿ ਦਈਏ ਅਕਲ ਮਹਾਨਦਰ ਆਇਆ ਕਿੱਥੇ, ਸਰੀਰ ਤਾਂ ਹੈ ਹੀ ਨਹੀਂ ਉਹ। ਫਿਰ ਤਾਂ ਮਾਇਆ ਚ, ਫਿਰ ਤਾਂ ਜੰਮਿਆ ਉਹ ਨਹੀਂ ਜੰਮਦਾ। ਉਹਨੇ ਸਭ ਕੁਝ ਪੈਦਾ ਕੀਤਾ, ਤੁਸੀਂ ਉਹਨੂੰ ਪੈਦਾ ਕਰਕੇ ਬਹਿ ਗਏ। ਉਹ ਜਿਹਨੇ ਸਭ ਕੁਝ ਪੈਦਾ ਕੀਤਾ, ਤੁਸੀਂ ਉਹਨੂੰ ਪੈਦਾ ਕਿਵੇਂ ਕਰ ਸਕਦੇ ਹੋ? ਬਿਲਕੁਲ ਐਸਾ ਲੱਗਦਾ ਹੈ ਵੀ ਇਹਨਾਂ ਨੂੰ ਅਕਲ ਥੀ ਵੀ ਲੋਕਾਂ ਨੂੰ, ਜਿਹੜੇ ਗੱਲਾਂ ਕਰਨ ਵਾਲੇ ਨੇ। ਅਗਲਾ ਖਾਨਾ ਹੀ ਹੈ ਨਹੀਂ ਸੀ ਅਕਲ ਵਾਲਾ ਉਹਨਾਂ ਦੇ, ਜਾਂ ਫਿਰ ਜਾਣ ਬੁੱਝ ਕੇ ਕਰਦੇ ਸੀ ਵੀ ਪਾਗਲੇ ਬਣਾਉਣਾ ਲੋਕਾਂ ਨੂੰ, ਝੂਠ ਬੋਲੀ ਜਾਓ, ਸੌਖੀ ਗੱਲ ਦੱਸ ਦਿਓ, ਔਖੀ ਨਾ ਦੱਸੋ, ਇਹਨਾਂ ਨੂੰ ਆਪਣੇ ਗਲੋਂ ਲਾ ਦਿਓ।